ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ। ਭਾਈ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਪੰਚਮ ਪਾਤਸ਼ਾਹ ਜੀ ਦੇ ਸ਼ਬਦ ਆਏ ਹਨ। ਪਹਿਲਾ ਜੋ ਸ਼ਬਦ ਚੌਥੇ ਪਾਤਸ਼ਾਹ ਜਦ ਸੀ, ਇਹ ਅਗਲਾ ਸ਼ਬਦ ਅੱਠਵਾਂ ਪੰਜਵੇਂ ਪਾਤਸ਼ਾਹ ਜੀ ਦਾ ਹੈ। ਗੁਜਰੀ ਰਾਗ ਦੇ ਵਿੱਚ ਪਾਤਸ਼ਾਹ ਜੀ ਦੇ ਕੁੱਲ ਇਸ ਰਾਗ ਦੇ ਵਿੱਚ 10 ਸ਼ਬਦ ਸੰਪੂਰਨ ਹੋਏ ਹਨ, ਜਿਹਦੇ ਵਿੱਚੋਂ ਇੱਕ ਸ਼ਬਦ ਤੀਜੇ ਪਾਤਸ਼ਾਹ ਜੀ ਦਾ ਆਇਆ ਹੈ, ਇੱਕ ਸ਼ਬਦ ਚੌਥੇ ਪਾਤਸ਼ਾਹ ਜੀ ਦਾ ਅਸ਼ਟਪਦੀ, ਤੇ ਅਗਲਾ ਸ਼ਬਦ ਪੰਜਵੇਂ ਪਾਤਸ਼ਾਹ ਜੀ ਦਾ ਆਰੰਭ ਹੁੰਦਾ ਹੈ। ਆਓ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀਓ ਮਹਾਰਾਜ 507 ਅੰਗ ਤੇ ਇਹ ਸ਼ਬਦ ਆਰੰਭ ਕਰਦੇ ਹਨ। ਸਾਨੂੰ ਜੀਵਾਂ ਨੂੰ ਭਾਈ ਉਪਦੇਸ਼ ਬਖਸ਼ਦੇ ਹਨ ਜੀ। ਗੁਜਰੀ ਮਹੱਲਾ ਪੰਜਵਾਂ ਘਰ ਦੂਜਾ। ਏਕ ਓੰਕਾਰ ਸਤਿ ਗੁਰ ਪ੍ਰਸਾਦ। ਗੁਰੂ ਅਰਜਨ ਦੇਵ ਪਾਤਸ਼ਾਹ ਜੀ ਪੰਚਮ ਪਾਤਸ਼ਾਹ ਜੀ ਦਾ ਸ਼ਬਦ ਹੈ, ਗੁਜਰੀ ਰਾਗ ਹੈ। ਦੂਜੇ ਘਰ ਸੁਰ ਤਾਲ ਦੇ ਵਿੱਚ ਮਹਾਰਾਜ ਜੀ ਸ਼ਬਦ ਨੂੰ ਗਾਉਣ ਦੀ ਹਦਾਇਤ ਕਰਦੇ ਹਨ। ਮੰਗਲਾਚਰਨ ਕਰਦੇ ਹੋਏ, ਸ਼ੁਕਰ ਕਰਦੇ ਹੋਏ ਭਾਈ ਸ਼ਬਦ ਦੀ ਰਮਤਾ ਕਰਦੇ ਹਨ ਜੀ। ਉਹ ਪਰਿਪੂਰਨ ਪਰਮਾਤਮਾ ਇੱਕ ਸਰੂਪ ਹੈ, ਇੱਕੋ ਹੀ ਬ੍ਰਹਮੰਡ ਖੰਡ ਸਾਰੀ ਸ੍ਰਿਸ਼ਟੀ ਦਾ ਉਹ ਪਰਮੇਸ਼ਰ ਹਰੀ ਮਾਲਕ ਹੈ ਜੀ। ਉਹਦੀ ਮੂਰਤ ਸਤ ਸਰੂਪ ਹੈ। ਗੁਰ ਪ੍ਰਸਾਦ ਸੱਚੇ ਗੁਰੂ ਦੀ ਕਿਰਪਾ ਦੇ ਨਾਲ ਹੀ ਪਰਮੇਸ਼ਰ ਦੀ ਪ੍ਰਾਪਤੀ ਹੈ। ਰਾਜਨ ਮਹਿ ਤੂੰ ਰਾਜਾ ਕਹੀਐ, ਭੂਮਨ ਮਹਿ ਭੂਮਾ ਠਾਕੁਰ ਮੈਂ ਠੁਕਰਾਈ ਤੇਰੀ ਕੋਮਲ ਸਿਰ ਕੋਮਾ। ਪਿਤਾ ਹਮਾਰੋ ਵੱਡੋ ਧਨੀ ਅਗਮਾ, ਉਸਤਤ ਕਵਨ ਕਰੀਜੈ ਕਰਤੇ ਵੇਖ ਰਹੇ ਬਿਸਮਾ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਭਾਈ ਸ਼ਬਦ ਦੀ ਆਰੰਭਤਾ ਕਰਦੇ ਹੋਏ ਬਚਨ ਕਰਦੇ ਹਨ। ਉਹ ਅਕਾਲ ਪੁਰਖ ਪਰਮੇਸ਼ਰ, ਅਕਾਲ ਪੁਰਖ ਪਰਮੇਸ਼ਰ ਦੀ ਸੋਭਾ ਵਰਣਨ ਕਰਦੇ ਹੋਏ ਬਚਨ ਕਰਦੇ ਹਨ ਕਿ ਉਹ ਪਰਮੇਸ਼ਰ ਅਕਾਲ ਪੁਰਖ ਪਰਮਾਤਮਾ ਜਿਹੜਾ ਹੈ ਉਹ ਸਮਰੱਥ ਦੇਵ ਹੈ, ਜਿਹੜਾ ਕਿ ਰਾਜਿਆਂ ਦਾ ਵੀ ਰਾਜਾ ਹੈ, ਮਹਾਰਾਜ। ਉਹਦਾ ਅਰਥ ਹੀ ਬਣਦਾ ਹੈ ਕਿ ਰਾਜਿਆਂ ਦਾ ਵੀ ਰਾਜਾ ਹੈ, ਸਿਸ਼ਟ ਰਾਜ ਹੈ ਉਹਦੇ ਕੋਲ। ਦੁਨਿਆਵੀ ਰਾਜ ਫਿੱਕੇ ਪੈ ਜਾਂਦੇ ਹਨ, ਉਹਦਾ ਐਸਾ ਰਾਜ ਤਖਤ ਹੈ ਕਿ ਜਿਹਦੇ ਸਾਹਮਣੇ ਦੁਨੀਆ ਦੇ ਤਖਤ ਬਹੁਤ ਛੋਟੇ ਹਨ। ਉਹ ਮਾਲਕ ਦੇ ਤਖਤੇ ਦੇ ਸਾਹਮਣੇ ਦੁਨੀਆ ਦਾ ਤਖਤ ਹਿੱਲ ਜਾਂਦਾ ਹੈ, ਦੁਨੀਆ ਦਾ ਤਖਤ ਦੀ ਕੋਈ ਵੈਲਿਊ ਨਹੀਂ ਰਹਿੰਦੀ, ਕਿਉਂਕਿ ਉਹ ਸੰਸਾਰ ਦਾ ਰਾਜਾ ਹੈ, ਸ੍ਰਿਸ਼ਟੀ ਦਾ ਰਾਜਾ ਹੈ। ਦੁਨੀਆ ਦੇ ਰਾਜੇ ਕੋਈ ਇੱਕ ਸੂਬੇ ਦਾ ਹੈ, ਕੋਈ ਦੋ ਸੂਬਿਆਂ ਦੇ, ਕੋਈ ਤੇ ਪਰ ਉਹ ਮਾਲਕ ਹੈ ਜਿਹੜਾ ਪਰਮੇਸ਼ਰ ਹੈ। ਮਹਾਰਾਜ ਕਹਿੰਦੇ ਪੰਜਵੇਂ ਪਾਤਸ਼ਾਹ ਜੀ ਕੀ ਰਾਜਨ ਮੈਂ ਤੂੰ ਰਾਜਾ ਕਹੀਏ, ਭੂਮਨ ਮੈਂ ਭੂਮਾ। ਮਹਾਰਾਜ ਜੀ ਕਹਿੰਦੇ ਜੀ ਗਿਣੀਏ ਤੂੰ ਸਾਰੇ ਰਾਜਿਆਂ ਦਾ ਰਾਜਾ ਹੈ। ਤੇ ਮਹਾਰਾਜ ਜੀ ਕਹਿੰਦੇ ਭੂਮਨ ਮੈਂ ਭੂਮਾ। ਭੂਮਨ ਕਹਿੰਦੇ ਹਨ ਜਿਹਦੇ ਕੋਲ ਬਹੁਤ ਭੂਮੀ ਹੋਵੇ, ਵੱਡਾ ਜ਼ਿਮੀਂਦਾਰ ਹੋਵੇ, ਜਿਹਦੇ ਬਹੁਤ ਭੂਮੀ ਤੇ ਕਬਜ਼ਾ ਕੀਤਾ ਹੋਵੇ। ਇਹ ਮਹਾਰਾਜ ਜੀ ਕਹਿੰਦੇ ਤੂੰ ਉਹਨਾਂ ਦਾ ਵੀ ਭੂਮਨ ਹੈ। ਭਾਵ ਕਿ ਉਹਨਾਂ ਤਾਂ 4 ਦਿਨ ਵਾਸਤੇ ਭੂਮੀ ਤੇ ਕਬਜ਼ਾ ਕੀਤਾ, ਪਰ ਤੂੰ ਤੇ ਸਾਰੀ ਭੂਮੀ ਦਾ ਹੀ ਮਾਲਕ ਹੈ, ਸਾਰੀ ਸ੍ਰਿਸ਼ਟੀ ਦਾ ਹੀ ਮਾਲਕ ਹੈ। ਦੁਨੀਆ ਦਾ ਤੇ ਕੋਈ 4 ਕਿੱਲਿਆਂ ਦਾ ਮਾਲਕ ਹੈ, ਕੋਈ 5 ਕਿੱਲਿਆਂ ਦਾ ਮਾਲਕ, ਕੋਈ 100 ਕਿੱਲੇ ਦਾ ਹੋਵੇਗਾ, ਉਹ ਵੀ ਕੋਈ ਪੱਕਾ ਮਾਲਕ ਨਹੀਂ ਹੈ। ਤੇ ਮਹਾਰਾਜ ਤਾਂ ਦੁਨੀਆ ਦਾ ਸ੍ਰਿਸ਼ਟੀ ਦੇ ਮਾਲਕ ਹਨ, ਜਿਨ੍ਹਾਂ ਦੇ ਅੰਡਰ ਵਿੱਚ ਸਾਰੀ ਹੀ ਪ੍ਰਿਥਵੀ ਹੈ। ਜਿਵੇਂ ਕਹਿੰਦੇ ਸੀ ਨਾ ਸਿੱਧ, ਗੁਰੂ ਨਾਨਕ ਮਹਾਰਾਜ ਜੀ ਨੂੰ ਕਹਿੰਦੇ ਕਿ ਤਾਂ ਸਿੱਧ ਮਤਾ ਚਲੇ ਜਾਓ। ਜਦੋਂ ਨਾਨਕ ਮਤੇ ਗਏ ਮਹਾਰਾਜ ਉਸ ਧਰਤੀ ਤੇ, ਤੇ ਉੱਥੇ ਸਿੱਧਾਂ ਦਾ ਕਬਜ਼ਾ ਸੀ ਉਸ ਧਰਤੀ ਤੇ। ਜਿਵੇਂ ਅਸੀਂ ਕਬਜ਼ੇ ਕੀਤੇ ਹੋਏ ਨਾ ਧਰਤੀ ਤੇ, ਸਾਨੂੰ ਲੱਗਦਾ ਕਿ ਅਸੀਂ ਵੀ ਸਦਾ ਵਾਸਤੇ ਰਹਿਣਾ ਤਾਂ ਹੀ। ਤੇ ਸਿੱਧਾਂ ਨਾਲ ਵੀ ਭੁਲੇਖਾ ਸੀ ਕਿ ਸਾਡੀ ਧਰਤੀ ਹੈ, ਸਿੱਧ ਮਤਾ ਹੈ ਤੇ ਕੋਈ ਹੋਰ ਨਹੀਂ ਬਹਿ ਸਕਦਾ।
ਕੋਈ ਵੀ ਜਾਂਦਾ ਸੀ ਭਜਾ ਦਿੰਦੇ ਸੀ ਸਾਧੂ, ਉੱਥੇ ਟਿਕਣ ਨਹੀਂ ਸੀ ਦਿੰਦੇ, ਕੁੱਟਮਾਰ ਕਰਦੇ ਸੀ ਜਾਂ ਸਿੱਧੀਆਂ ਵਰਤਾ ਦੇਣੀਆਂ। ਸਿੱਧ ਨਾਮ ਤਾਈਂ ਹੈ ਕਿ ਸਿੱਧੀਆਂ ਦੇ ਮਾਲਕ ਸੀ, ਸ਼ਕਤੀਆਂ ਸੀ ਉਹਨਾਂ ਕੋਲ। ਤੇ ਗੁਰੂ ਨਾਨਕ ਮਹਾਰਾਜ ਜੀ ਗਏ। ਪਾਤਸ਼ਾਹ ਜੀ ਤਾਂ ਇਹੋ ਜਿਹੇ ਲੋਕਾਂ ਨਾਲ ਉਹਨਾਂ ਦਾ ਆਮ ਚਰਚਾ ਹੁੰਦੀ ਸੀ ਸਤਿਗੁਰਾਂ ਦੀ। ਤੇ ਮਹਾਰਾਜ ਜੀ ਪਹੁੰਚੇ ਨਾਨਕ ਮੱਤੇ ਦੀ ਧਰਤੀ ਤੇ, ਸਿੱਧਾਂ ਨੇ ਉਹੀ ਹਾਲ ਕੀਤਾ। ਉਹ ਸਮਝੇ ਕਿ ਆਮ ਸਾਧੂ ਹੈ, ਕੱਪੜੇ ਪਾਏ ਹਨ, ਬਸ ਸਾਧੂ ਹੈ। ਤੇ ਮਹਾਰਾਜ ਜੀ ਤਾਂ ਦੁਨੀਆ ਦੇ ਮਾਲਕ ਗੁਰੂ ਨਾਨਕ ਮਹਾਰਾਜ ਜੀ ਭਰਮ ਤੋੜਨ ਵਾਸਤੇ ਉੱਥੇ ਪਹੁੰਚੇ ਕਿ ਸਿੱਧਾਂ ਨੂੰ ਪਤਾ ਲੱਗ ਜਾਏ ਕਿ ਇਹ ਧਰਤੀ ਕਿਸੇ ਦੀ ਨਹੀਂ ਹੈ, ਅਕਾਲ ਪੁਰਖ ਦੀ ਧਰਤੀ ਹੈ। ਉਸੇ ਤਰ੍ਹਾਂ ਹੀ ਉਹਨਾਂ ਨੇ ਦੁਰਵਰਤੋਂ ਮਹਾਰਾਜ ਨੇ ਕੀਤੀ। ਭਾਈ ਮਰਦਾਨਾ ਜੀ ਨੂੰ, ਗੁਰੂ ਨਾਨਕ ਮਹਾਰਾਜ ਨੂੰ ਬਹੁਤ ਤੰਗ ਕੀਤਾ, ਕਹਿੰਦੇ ਚਲੇ ਜਾਓ। ਮਹਾਰਾਜ ਨੂੰ ਕਹਿੰਦੇ ਕਿ ਤਾਂ ਸਾਡੀ ਧਰਤੀ ਹੈ, ਸਿੱਧ ਮਤਾ ਹੈ ਸਾਰਾ ਇਲਾਕਾ, ਇੱਥੇ ਸਿੱਧਾਂ ਦਾ ਮਹਾਰਾਜ ਕਹਿੰਦੇ ਕਿ ਕਬਜ਼ਾ ਹੈ ਇਸ ਧਰਤੀ ਤੇ, ਸਾਡਾ ਕਬਜ਼ਾ, ਕੋਈ ਹੋਰ ਨਹੀਂ ਰਹਿ ਸਕਦਾ, ਤੁਸੀਂ ਚਲੇ ਜਾਓ ਇੱਥੋਂ। ਤੇ ਮਹਾਰਾਜ ਜੀ ਹੱਸ ਪਏ, ਕਹਿੰਦੇ ਤਾਂ ਅਕਾਲ ਪੁਰਖ ਦੀ ਧਰਤੀ ਹੈ, ਕਿਸੇ ਦੀ ਨਹੀਂ ਹੈ, ਇਹ ਭੁਲੇਖਾ ਹੈ। ਮਹਾਰਾਜ ਜੀ ਕਹਿੰਦੇ ਸਿੱਧ ਲੋਕੋ ਤੁਹਾਨੂੰ ਕੀ, ਇਹ ਤੁਹਾਡੀ ਧਰਤੀ ਹੈ। ਤੇ ਮਹਾਰਾਜ ਨੇ ਆਪਾਂ ਨੂੰ ਪਤਾ, ਪਹਿਲਾਂ ਸੁਣਿਆ ਇਤਿਹਾਸ ਕਿ ਮਹਾਰਾਜ ਨੇ ਕਿਸ ਤਰ੍ਹਾਂ ਭਰਮ ਤੋੜਿਆ, ਬੜੇ ਯਤਨ ਕੀਤੇ, ਬੜੇ ਉਹਨਾਂ ਨੇ ਢੰਗ ਤਰੀਕੇ ਅਪਣਾਏ ਮਹਾਰਾਜ ਨੂੰ ਕੱਢਣ ਦੇ। ਤੇ ਸਤਿਗੁਰੂ ਜੀ ਗਏ ਨਹੀਂ ਪਾਤਸ਼ਾਹ। ਤੇ ਕਹਿੰਦੇ ਫਿਰ ਐ ਕਰੋ, ਧਰਤੀ ਨੂੰ ਪੁੱਛ ਲਓ, ਧਰਤੀ ਨੂੰ ਪੁੱਛ ਲਓ, ਜਿਹਨੂੰ ਆਵਾਜ਼ ਮਾਰ ਕੇ ਜਦੋਂ ਪੁੱਛਾਂਗੇ, ਜੇ ਕਹਿ ਦੇਗੀ ਸਿੱਧ ਮਤਾ ਹੈ ਤਾਂ ਫਿਰ ਤੁਸੀਂ ਚਲੇ ਜਾਓ, ਜੇ ਕਹਿ ਦੇਗੀ ਨਾਨਕ ਮਤਾ, ਨਾਨਕ ਦੀ ਧਰਤੀ, ਤੇ ਫਿਰ ਅਸੀਂ ਚਲੇ ਜਾਵਾਂਗੇ। ਇਹਨਾਂ ਨੂੰ ਹੰਕਾਰ ਸੀ ਆਪਣੀਆਂ ਸ਼ਕਤੀਆਂ ਤੇ, ਸਿੱਧੀਆਂ ਤੇ, ਕਿ ਅਸੀਂ ਤਾਂ ਸਿੱਧੀਆਂ ਵਰਤ ਲਾਂਗੇ, ਪਰ ਇਹ ਆਮ ਸਾਧੂ ਹੈ। ਤੇ ਫਿਰ ਵੀ ਦੇਖੋ ਉਹਦੇ ਵਿੱਚ ਚਲਾਕੀ ਖੇਡੀ, ਸਿੱਧੀਆਂ ਨਹੀਂ ਖੇਡੀਆਂ। ਚਲਾਕੀ ਦੇ ਨਾਲ ਕਿਸੇ ਬੱਚੇ ਨੂੰ ਬਿਠਾਤਾ ਧਰਤੀ ਤੇ, ਥੱਲੇ ਟੋਇਆ ਪੱਟਿਆ, ਟੋਇਆ ਡੂੰਘਾ ਖੱਡਾ ਪੱਟ ਕੇ ਵਿੱਚ ਇੱਕ ਬੱਚੇ ਨੂੰ, ਆਪਣੇ ਬੱਚੇ ਨੂੰ ਹੀ ਬਿਠਾਤਾ, ਉਹਨੂੰ ਸੁਕਾਤਾ। ਕਹਿੰਦੇ ਜਦੋਂ ਤੈਨੂੰ ਆਵਾਜ਼ ਮਾਰਾਂਗੇ ਨਾ, ਉੱਚੀ ਸਾਰੀ ਅਸੀਂ ਆਵਾਜ਼ ਮਾਰਾਂਗੇ, ਧਰਤੀ ਮਾਤਾ ਤੂੰ ਕਿਹਦੀ ਧਰਤੀ ਹੈ? ਤੇ ਬੱਚੇ ਨੂੰ ਕਹਿੰਦੇ ਤੂੰ ਵਿੱਚੋਂ ਬੋਲਣਾ ਫਟਾਫਟ ਕਿ ਮੈਂ ਸਿੱਧਾਂ ਦੀ ਧਰਤੀ ਹਾਂ, ਸਿੱਧ ਮਤਾ ਏ। ਤਿੰਨ ਵਾਰੀ ਅਸੀਂ ਬੋਲਣਾ ਤੇ ਤਿੰਨੇ ਵਾਰੀ ਤੂੰ ਜਵਾਬ ਦੇਣਾ। ਬੱਚੇ ਨੂੰ ਪੱਕਿਆਂ ਕਰਤਾ। ਤੇ ਸੰਗਤ ਜੀ ਉਹ ਟੋਇਆ ਪੱਟ ਕੇ ਬੱਚੇ ਨੂੰ ਦੱਬਤਾ ਕਿ ਮਹਾਰਾਜ ਨੂੰ ਕਿਹੜਾ ਪਤਾ ਲੱਗਣਾ, ਗੁਰੂ ਨਾਨਕ ਪਾਤਸ਼ਾਹ ਨੂੰ। ਇੱਕ ਪਾਸੇ ਭਾਈ ਮਰਦਾਨਾ ਜੀ ਬੈਠੇ ਹਨ ਗੁਰੂ ਨਾਨਕ ਪਾਤਸ਼ਾਹ ਜੀ, ਤੇ ਦੂਜੇ ਪਾਸੇ ਸਿੱਧਾਂ ਦੀ ਟੋਲੀ ਬੈਠੀ ਹੈ। ਇਹ ਮਹਾਰਾਜ ਜੀ ਕਹਿੰਦੇ ਭਾਈ ਸਾਨੂੰ ਤਾਂ ਜ਼ਰੂਰਤ ਨਹੀਂ ਬੁਲਾਉਣ ਦੀ, ਤੁਸੀਂ ਬੁਲਾ ਲਓ ਜੇ ਬੁਲਾਉਣਾ ਚਾਹੁੰਦੇ ਹੋ। ਹੰਕਾਰੀ ਸਨ ਸਿੱਧ।
ਤੇ ਬੜੀਆਂ ਆਵਾਜ਼ਾਂ ਮਾਰੀਆਂ। ਪਹਿਲੀ ਵਾਰੀ ਤਾਂ ਬੱਚਾ ਬੋਲਿਆ, ਕਹਿੰਦੇ ਸਿੱਧ ਮਤਾ ਹੈ, ਇਹ ਸਿੱਧਾਂ ਦੀ ਧਰਤੀ ਹੈ, ਧਰਤੀ ਮਾਤਾ ਮੈਂ ਬੋਲਦੀ ਹਾਂ, ਮੈਂ ਸਿੱਧਾਂ ਦੀ ਧਰਤੀ ਹਾਂ। ਬੱਚਾ ਬੋਲਦਾ ਵਿੱਚੋਂ। ਦੂਜੀ ਵਾਰੀ ਫੇਰ ਬੋਲਿਆ, ਪਰ ਤੀਜੀ ਵਾਰੀ ਨਹੀਂ ਬੋਲਿਆ। ਦੋ ਵਾਰੀ ਤਾਂ ਬੱਚਾ ਬੋਲਿਆ ਤੇ ਮਹਾਰਾਜ ਗੁਰੂ ਨਾਨਕ ਪਾਤਸ਼ਾਹ ਜੀ ਸਭ ਕੁਝ ਜਾਣਦੇ ਸੀ। ਤੀਜੀ ਵਾਰੀ ਉਹਦੇ ਸਵਾਸ ਖਿਲਾਰਤੇ ਮਹਾਰਾਜ ਨੇ, ਉਹ ਵਿੱਚ ਹੀ ਬੇਹੋਸ਼ ਹੋ ਗਿਆ ਬੱਚਾ। ਟੋਏ ਦੇ ਵਿੱਚ ਸਾਹ ਹੀ ਨਹੀਂ ਆਇਆ, ਉਹ ਬੇਹੋਸ਼ ਹੋ ਕੇ ਗਿਰ ਗਿਆ। ਆਵਾਜ਼ਾਂ ਮਾਰੀ ਜਾਣ ਸਿੱਧ ਲੋਕ, ਧਰਤੀ ਮਾਤਾ ਜੀ ਬੋਲੋ, ਸਿੱਧ ਮਾਤਾ ਕਿ ਨਾਨਕ ਮਾਤਾ ਹੈ? ਬੱਚਾ ਵੀ ਜਿੰਦਾ ਹੋਏ ਤਾਂ ਬੋਲੇ ਅੰਦਰ। ਤੇ ਪਰੇਸ਼ਾਨ ਹੋ ਗਏ, ਪਰ ਸ਼ਰਮਿੰਦੇ ਬਹੁਤ ਹੋਏ। ਮਹਾਰਾਜ ਅੱਗੇ ਨੀਵੀਆਂ ਪਾ ਲਈਆਂ। ਮਹਾਰਾਜ ਜੀ ਕਹਿੰਦੇ ਭਾਈ ਹੁਣ ਦੁਬਾਰਾ ਤਾਂ ਕੋਈ ਬੋਲਿਆ ਹੀ ਨਹੀਂ ਥੱਲਿਓਂ, ਧਰਤੀ ਬੋਲੀ ਨਹੀਂ ਤੁਹਾਡੀ। ਤੇ ਕਹਿੰਦੇ ਮਹਾਰਾਜ ਹੁਣ ਤੁਸੀਂ ਬੁਲਾਓ। ਉਹਨਾਂ ਨੂੰ ਹੰਕਾਰ ਸੀ ਕਿ ਇਹਨਾਂ ਦੇ ਕੋਲ ਕੁਛ ਨਹੀਂ ਹੈ, ਸ਼ਕਤੀ ਨਹੀਂ ਹੈ, ਇਹਨਾਂ ਦੇ ਕਹਿਣ ਤੇ ਕਿੱਥੇ ਬੋਲਣਾ ਕਿਸੇ ਨੇ, ਫਿਰ ਵੀ ਸਾਡੀ ਜੇਤੀ ਹੈ। ਤੇ ਗੁਰੂ ਨਾਨਕ ਮਹਾਰਾਜ ਜੀ ਦੁਨੀਆ ਦੇ ਮਾਲਕ ਭਾਈ ਮਰਦਾਨਾ ਜੀ ਨੂੰ ਕਹਿੰਦੇ ਭਾਈ, ਇਹ ਤਾਂ ਅਕਾਲ ਪੁਰਖ ਦੀ ਧਰਤੀ ਹੈ। ਸਿੱਧਾਂ ਨੂੰ ਕਹਿੰਦੇ ਕਿਸੇ ਦੀ ਧਰਤੀ ਨਹੀਂ, ਬੁਲਾਉਣ ਦੀ ਲੋੜ ਨਹੀਂ ਹੈ ਸਾਨੂੰ, ਅਸੀਂ ਕੋਈ ਕਬਜ਼ਾ ਕਰਨ ਨਹੀਂ ਆਏ। ਕਹਿੰਦੇ ਅਸੀਂ ਤਾਂ 4 ਦਿਨ ਸੇ ਰਹਿਣਾ, ਫਿਰ ਅੱਗੇ ਚਲੇ ਜਾਣਾ, ਅਸੀਂ ਤਾਂ ਕਿਤੇ ਪੱਕਾ ਰਹਿਣ ਟਿਕਾਣਾ ਨਹੀਂ ਹੈ ਸਾਡਾ ਕਿ ਅਸੀਂ ਤੁਹਾਡਾ ਕਬਜ਼ਾ ਕਰਕੇ ਬਹਿ ਜਾਵਾਂਗੇ। ਤੇ ਫਿਰ ਮੁੜੇ ਨਹੀਂ, ਬੜੀ ਜਿੱਦ ਕੀਤੀ, ਕਹਿੰਦੇ ਬੁਲਾਓ। ਤੇ ਜਦੋਂ ਮਰਦਾਨਾ ਜੀ ਨੂੰ ਮਹਾਰਾਜ ਨੇ ਕਿਹਾ ਮਰਦਾਨਿਆ ਆਵਾਜ਼ ਮਾਰ, ਫਿਰ ਮਰਦਾਨਾ ਜੀ ਨੇ ਆਵਾਜ਼ ਮਾਰੀ, ਧਰਤੀ ਮਾਤਾ ਤੂੰ ਕਿਹਦੀ ਧਰਤੀ ਹੈ? ਤੇ ਦੇਖੋ ਉੱਥੇ ਆਵਾਜ਼ ਆਈ ਅਕਾਲ ਪੁਰਖ ਪਰਮਾਤਮਾ ਕਿ ਇਹ ਅਕਾਲ ਪੁਰਖ ਦੀ ਧਰਤੀ ਹੈ। ਗੁਰੂ ਨਾਨਕ ਮਹਾਰਾਜ ਜੀ, ਨਾਨਕ ਮਤਾ ਸਾਹਿਬ, ਦੇਖੋ ਜਿੱਥੇ ਗੁਰਦੁਆਰਾ ਸਾਹਿਬ ਹੈ, ਨਾਨਕ ਦੀ ਧਰਤੀ ਹੈ। ਐਸੀ ਆਵਾਜ਼ ਜਦੋਂ ਕੰਨਾਂ 'ਚ ਪਈ, ਪਰੇਸ਼ਾਨ ਹੋ ਗਏ ਸਿੱਧ ਤੇ ਭੱਜਦਿਆਂ ਨੂੰ ਰਾਹ ਨਹੀਂ ਮਿਲਿਆ। ਫਿਰ ਨੀਵੀਆਂ ਪੈ ਕੇ ਚਰਨਾਂ ਤੇ ਡਿੱਗ ਕੇ ਮਹਾਰਾਜ ਕਹਿੰਦੇ ਭਾਈ ਇਹ ਸਾਡੀ ਧਰਤੀ ਨਹੀਂ, ਇਹ ਤਾਂ ਅਕਾਲ ਪੁਰਖ ਦੀ ਧਰਤੀ ਹੈ। ਕਦੀ ਕਿਸੇ ਕੋਲ ਪਹਿਲੋਂ ਜਿਹੜੇ ਆ ਗਏ ਉਹਨਾਂ ਕੋਲ ਸੀ, ਜਦੋਂ ਉਹ ਦੁਨੀਆ ਤੋਂ ਚਲੇ ਗਏ ਫਿਰ ਹੋਰ ਕਿਸੇ ਕੋਲ ਹੈ। ਅੱਗੇ ਪਰਿਵਾਰ ਸਾਂਭਦੇ ਹਨ, ਜਿਵੇਂ ਜਿਵੇਂ ਕੋਈ ਅੱਗੇ ਚੱਲਾ ਜਾਂਦਾ ਹੈ ਤੇ ਹੋਰਾਂ ਦਾ ਕਬਜ਼ਾ ਹੋ ਜਾਂਦਾ ਹੈ। ਧਰਤੀ ਤੇ ਪੱਕਾ ਕਬਜ਼ਾ ਨਹੀਂ ਹੈ ਸਾਡਾ, ਇਹ ਅਕਾਲ ਪੁਰਖ ਦਾ ਸਾਰੀ ਧਰਤੀ ਹੈ, ਪ੍ਰਿਥਵੀ ਹੈ। ਇਹ ਦੇਖੋ ਇਸ ਤਰ੍ਹਾਂ ਉਹਨਾਂ ਸਿੱਧਾਂ ਦਾ ਮਹਾਰਾਜ ਨੇ ਹੰਕਾਰ ਤੋੜਿਆ। ਇੱਥੇ ਮਹਾਰਾਜ ਵੀ ਕਹਿੰਦੇ ਹਨ ਕਿ ਦੁਨੀਆ ਦਾ ਮਾਲਕ ਹੈ, ਭੂਮੀ ਦਾ ਮਾਲਕ, ਭੂਮਨ ਮੈਂ ਭੂਮਾ। ਭਾਵੇਂ ਕਿਸੇ ਕੋਲ 4 ਕਿੱਲੇ ਹਨ, 50 ਕਿੱਲੇ ਹਨ, 100 ਕਿੱਲੇ ਦਾ ਕੋਈ ਮਾਲਕ ਹੈ। ਪਿਛਲੇ ਜ਼ਮਾਨਿਆਂ 'ਚ ਉਹਨੂੰ ਭੂਮਾ ਕਹਿੰਦੇ ਸੀ, ਭੂਮਨ, ਜਿਹਦੇ ਕੋਲ ਬਹੁਤੀ ਜ਼ਮੀਨ ਹੁੰਦੀ ਸੀ ਨਾ, ਵੱਡਾ ਜ਼ਿਮੀਂਦਾਰ ਹੁੰਦਾ ਸੀ ਕਿਸਾਨ।
ਭੂਮਣ ਜੀ ਕਹਿੰਦੇ ਸੀ ਉਹਨੂੰ। ਤੇ ਮਹਾਰਾਜ ਜੀ ਕਹਿੰਦੇ ਉਹ ਮਾਲਕ ਜਿਹੜਾ ਉਹ ਭੂਮਣ ਹੈ, ਅਕਾਲ ਪੁਰਖ ਭੂਮੀਆਂ ਦਾ ਵੀ ਭੂਮਣ ਹੈ, ਜਿਨ੍ਹਾਂ ਕੋਲ ਧਰਤੀ ਹੈ ਉਹਨਾਂ ਦਾ ਵੀ ਉਹ ਰਾਜਾ ਹੈ, ਸਾਰੀ ਪ੍ਰਿਥਵੀ ਦਾ ਉਹ ਮਾਲਕ ਹੈ ਭਾਈ। ਠਾਕਰ ਮੈਂ ਠੁਕਰਾਈ ਤੇਰੀ ਓਮਨ ਸਿਰ ਕੋਮਾ। ਮਹਾਰਾਜ ਜੀ ਕਹਿੰਦੇ ਠਾਕਰਾਂ ਤੋਂ ਵੱਡਾ ਠਾਕਰ ਹੈ ਉਹ। ਸੰਸਾਰ ਦੇ ਵਿੱਚ ਠਾਕਰ ਹੁੰਦੇ ਨੇ ਜਿਨ੍ਹਾਂ ਕੋਲ ਪੈਸੇ, ਆਪਾਂ ਪੁਰਾਤਨ ਹੁਣ ਸੇਠ ਕਹਿ ਦਿੰਦੇ ਆ, ਪਹਿਲੋਂ ਠਾਕਰ ਕਹਿੰਦੇ ਸੀ। ਸ਼ਾਹੂਕਾਰ ਠਾਕਰ ਹੁੰਦੇ ਸੀ, ਛੋਟੇ ਹੁੰਦੇ ਸੀ, ਵੱਡੇ ਹੁੰਦੇ ਸੀ, ਵੱਡਿਆਂ ਤੋਂ ਵੱਡੇ ਹੁੰਦੇ ਹਨ। ਜਿਵੇਂ ਜਿਵੇਂ ਕਿਸੇ ਕੋਲ ਮਾਇਆ ਹੁੰਦੀ ਹੈ ਉਹਨੂੰ ਆਪਾਂ ਠਾਕਰ ਜੀ ਕਹਿੰਦੇ ਆ, ਜਾਂ ਪੁਰਾਤਨ ਸਮੇਂ 'ਚ ਐਵੇਂ ਕਹਿੰਦੇ ਸੀ, ਉਹਨੂੰ ਸ਼ਾਹੂਕਾਰ ਕਹਿ ਦਿੰਦੇ ਆ, ਸੇਠ ਜੀ ਕਹਿ ਦਿੰਦੇ ਆ। ਤੇ ਮਹਾਰਾਜ ਜੀ ਕਹਿੰਦੇ ਗੁਰੂ ਨਾਨਕ ਮਹਾਰਾਜ ਜੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਕਹਿੰਦੇ ਠਾਕਰ ਮੈਂ ਠਕਰਾਈ ਤੇਰੀ ਕੋਮਲ ਸਿਰ ਕੋਮਾ। ਮਹਾਰਾਜ ਜੀ ਕਹਿੰਦੇ ਤੂੰ ਵੀ ਠਾਕਰਾਂ ਦੇ ਠਾਕਰ ਹੋ ਤੁਸੀਂ ਅਕਾਲ ਪੁਰਖ ਜੀਓ, ਕੋਮਲ ਸਿਰ ਕੋਮਾ। ਮਹਾਰਾਜ ਜੀ ਕਹਿੰਦੇ ਤੁਸੀਂ ਸੂਝਵਾਨ ਹੋ, ਸਾਰਿਆਂ ਦੇ ਮਹਾਰਾਜ ਜੀ ਕਹਿੰਦੇ ਵੱਡੇ ਹੋ। ਅੱਗੇ ਬਾਬਾ ਜੀ ਰਹਾਉ ਦੀ ਪੰਕਤੀ ਚ ਕੇਂਦਰੀ ਭਾਵ ਦਰਸਾਉਂਦੇ ਹਨ। ਪਿਤਾ ਮੇਰੋ ਵੱਡੋ ਧਨੀ ਅਗਮਾ। ਮਹਾਰਾਜ ਜੀ ਕਹਿੰਦੇ ਪਿਤਾ ਮੇਰਾ ਅਕਾਲ ਪੁਰਖ ਉਹ ਵੱਡਾ ਹੈ, ਉਹ ਪਿਤਾ ਬਾਬਲ ਮੇਰਾ ਪਰਮਾਤਮਾ ਪਰਮੇਸ਼ਰ ਵੱਡੋ ਧਨੀ, ਸਾਰਿਆਂ ਨਾਲੋਂ ਵੱਡਾ ਧਨੀ ਹੈ। ਮਹਾਰਾਜ ਜੀ ਕਹਿੰਦੇ ਵੱਡਾ ਹੈ ਉਹ ਬਾਪ ਪਿਤਾ ਪਰਮੇਸ਼ਰ, ਅਗਮ ਉਹ ਅਗਮ ਤੋਂ ਰਹਿਤ ਹੈ, ਅਗੰਮ ਹੈ ਉਹ ਪਰਮਾਤਮਾ। ਮਹਾਰਾਜ ਜੀ ਅੱਗੇ ਬਚਨ ਕਰਦੇ ਨੇ, ਉਸਤਤ ਕਵਨ ਕਰੀਜੈ ਕਰਤੇ ਪੇਖ ਰਹੇ ਬਿਸਮਾ। ਮਹਾਰਾਜ ਜੀ ਕਹਿੰਦੇ ਉਹਦੀ ਉਸਤਤ ਕਵਨ ਕਰੀਜੈ। ਮਹਾਰਾਜ ਜੀ ਕਹਿੰਦੇ ਉਹਦੀ ਉਸਤਤ, ਮਹਾਰਾਜ ਜੀ ਕਹਿੰਦੇ ਕਿਵੇਂ ਕਰੀਏ, ਉਹ ਤਾਂ ਉਹਦੇ ਵਿੱਚ ਗੁਣ ਹੀ ਇੰਨੇ ਹਨ। ਕਹਿੰਦੇ ਮਾਲਕ ਜੀਓ, ਹਰੀ ਜੀਓ, ਪਿਤਾ ਜੀਓ, ਤੁਹਾਡੀ ਉਸਤਤ ਅਸੀਂ ਕਿਵੇਂ ਕਰੀਏ? ਕੌਣ ਕਰ ਸਕਦਾ ਤੁਹਾਡੀ ਉਸਤਤ? ਤੁਸੀਂ ਤੁਹਾਡੇ ਵਿੱਚ ਗੁਣ ਹੀ ਇੰਨੇ ਹਨ, ਜਿੰਨੀ ਮਰਜ਼ੀ ਤੁਹਾਡੀ ਉਸਤਤ ਕਰ ਲਈਏ ਉਹ ਕਮੀ। ਮਹਾਰਾਜ ਜੀ ਕਹਿੰਦੇ ਕੋਈ ਗੁਣ ਖਤਮ ਹੀ ਨਹੀਂ ਹੁੰਦੇ। ਪੇਖ ਮਹਾਰਾਜ ਜੀ ਕਹਿੰਦੇ ਪੇਖ ਰਹੇ ਵਿਸਮਾ, ਅਨੇਕਾਂ ਹੀ ਤੁਹਾਨੂੰ ਤੱਕ ਰਹੇ ਹਨ, ਤੁਹਾਡੇ ਦਰਸ਼ਨ ਕਰ ਰਹੇ ਹਨ। ਰਹਾਉ ਸੁਖੀਅਨ ਮੈਂ ਸੁਖੀਆ ਤੂੰ ਕਹੀਏ, ਦਾਤਨ ਸਿਰ ਦਾਤਾ। ਜੇ ਕੋਈ ਕਹੇ ਮਹਾਰਾਜ ਜੀ ਕਹਿੰਦੇ ਦੁਨੀਆ ਵਿੱਚ ਕੋਈ ਸੁਖੀ ਹੈ, ਤੇ ਮਹਾਰਾਜ ਜੀ ਕਹਿੰਦੇ ਸਾਰੇ ਸੁਖੀਆਂ ਨਾਲੋਂ ਤੁਸੀਂ ਵੱਡੇ ਸੁਖੀ, ਕਿਉਂਕਿ ਸਾਰਿਆਂ ਨੂੰ ਸੁੱਖ ਦੇਣ ਵਾਲੇ ਤੁਸੀਂ ਹੋ। ਗੁਰੂ ਅਰਜਨ ਦੇਵ ਜੀ ਕਹਿੰਦੇ ਜਿਹੜੇ ਸੁੱਖ ਅਸੀਂ ਭੋਗ ਰਹੇ ਹਾਂ, ਦੁਨੀਆ ਭੋਗਦੀ ਹੈ, ਸੁੱਖ ਲੈ ਰਹੀ ਹੈ, ਮਹਾਰਾਜ ਜੀ ਕਹਿੰਦੇ ਉਹ ਕਿਹਦੇ ਦਿੱਤੇ? ਤੁਹਾਡੇ ਦਿੱਤੇ ਸੁੱਖ ਹਨ। ਇਸ ਕਰਕੇ ਸੁੱਖਾਂ ਤੋਂ ਵੀ ਮਹਾਰਾਜ ਜੀ ਕਹਿੰਦੇ ਪਤਾ ਲੱਗਦਾ ਕਿ ਤੁਸੀਂ ਸੁਖੀਅਨ ਹੋ। ਸੁਖੀਅਨ ਮੈਂ ਸੁਖੀਆ ਤੂੰ ਕਹੀਐ।
ਜੇ ਗਿਣੀਏ ਸੰਸਾਰ ਦੇ ਵਿੱਚ, ਮਹਾਰਾਜ ਜੀ ਕਹਿੰਦੇ ਤੁਸੀਂ ਵੱਡੇ ਸੁਖੀ ਹੋ। ਦਾਤਨ ਸਿਰ ਦਾਤਾ, ਜੇ ਕਹੀਏ ਕਿ ਸਾਡੇ ਸੰਸਾਰੀ ਲੋਕਾਂ ਕੋਲ ਦਾਤਾਂ ਹਨ, ਉਹ ਤੇ ਗਿਣਤੀ ਦੀਆਂ ਹੋਣਗੀਆਂ। ਮਹਾਰਾਜ ਜੀ ਕਹਿੰਦੇ ਤੁਸੀਂ ਦਾਤਾਂ ਦੇਣ ਵਾਲੇ ਹੋ, ਤੁਸੀਂ ਦਾਤਾਂ ਦੇ ਦਾਤੇ ਹੋ। ਮਹਾਰਾਜ ਜੀ ਕੀ ਦਾਤਨ ਸਿਰ ਦਾਤਾ, ਦਾਤਾਂ ਨੂੰ ਦੇਣ ਵਾਲੇ ਤੁਸੀਂ ਵੱਡੇ ਦਾਤਾਰ ਦਾਤੇ ਹੋ। ਤੇਜਨ ਮੈਂ ਤੇਜਵੰਸੀ ਕਹੀਐ, ਰਸ਼ੀਅਨ ਮੈਂ ਰਾਤਾ। ਮਹਾਰਾਜ ਜੀ ਕਹਿੰਦੇ ਤੇਜ, ਜੇ ਕੋਈ ਕਹੇ ਕਿ ਮੇਰੇ ਕੋਲ ਬੜਾ ਤੇਜ ਹੈ, ਤੇਜਵੰਸ਼ੀ ਆ ਮੈਂ, ਤੇਜਨ ਮੈਂ ਤੇਜਵੰਸ਼ੀ ਕਹੀਏ। ਮਹਾਰਾਜ ਜੀ ਕਹਿੰਦੇ ਮਾਲਕ ਤੋਂ ਤੇਜਵੰਸ਼ੀ ਕੋਈ ਨਹੀਂ ਹੈ ਵੱਡਾ। ਮਹਾਰਾਜ ਜੀ ਕਹਿੰਦੇ ਉਹਦਾ ਤੇਜ ਹੀ ਅਸੀਂ ਵਰਤ ਰਹੇ ਹਾਂ, ਉਹਦੇ ਮਹਾਰਾਜ ਜੀ ਕਹਿੰਦੇ ਤਾਕਤਾਂ ਅਸੀਂ ਵਰਤ ਰਹੇ ਹਾਂ। ਤੇਜਨ ਮੈਂ ਤੇਜਵੰਸ਼ੀ ਕਹੀਏ, ਰਿਸ਼ੀਅਨ ਮੈਂ, ਮਹਾਰਾਜ ਜੀ ਕਹਿੰਦੇ ਰਿਸ਼ੀਆਂ ਦੇ ਵਿੱਚੋਂ ਵੱਡੇ ਰਿਸ਼ੀ ਹੋ। ਜੇ ਦੁਨੀਆ ਤੇ ਰਿਸ਼ੀ ਮੁਨੀ ਹਨ ਤਾਂ ਉਹ ਵੀ ਤੇਰੀਆਂ ਤਾਕਤਾਂ ਦੇ ਨਾਲ ਹਨ, ਇਸ ਕਰਕੇ ਤੁਸੀਂ ਸਾਰਿਆਂ ਦੇ ਵੱਡੇ ਰਿਸ਼ੀ ਹੋ। ਰਿਸ਼ੀਅਨ ਮੈਂ ਰਾਤਾ ਬਚਨ ਕਰਦੇ ਹਨ, ਅਗਲਾ ਪਦ ਆਰੰਭ ਕਰਦੇ ਹਨ। ਸੂਰਨ ਮੈਂ ਸੂਰਾ ਤੂੰ ਕਹੀਐ, ਭੋਗਨ ਮੈਂ ਭੋਗੀ। ਮਹਾਰਾਜ ਜੀ ਕਹਿੰਦੇ ਸੂਰਮੇ ਹਨ ਨਾ ਦੁਨੀਆ ਦੇ ਵਿੱਚ, ਕਹਿੰਦੇ ਹਨ ਕਿ ਬੜੇ ਵੱਡੇ ਅਸੀਂ ਸੂਰਮੇ ਆ, ਪਰ ਉਹਨਾਂ ਦੇ ਅੰਦਰ ਸੂਰਮਤਾਈ ਕੌਣ ਭਰਦਾ ਹੈ? ਜੇ ਉਹਨਾਂ ਕੋਲ ਸੂਰਮਤਾਈ ਹੈ, ਉਹ ਵੀ ਮਾਲਕ ਦੀ ਬਖਸ਼ੀ ਹੋਈ ਹੈ। ਜੇ ਉਹ ਇੱਕ ਮਿੰਟ ਵਿੱਚ ਸੂਰਮਤਾਈ ਖਤਮ ਕਰ ਦਿੰਦਾ ਲੋਕਾਂ ਦੀ, ਐਡੇ ਐਡੇ ਸੂਰਮੇ ਹਾਰ ਜਾਂਦੇ ਨੇ ਉਹਦੇ ਅੱਗੇ ਮਾਲਕ ਦੇ। ਉਹਦਾ ਜਦੋਂ ਪਾਵਰ ਖਤਮ ਕਰਦਾ ਨਾ ਉਹ ਸੂਰਮਗਤੀ ਦੀ, ਤਾਂ ਅਸੀਂ ਢਹਿ ਢੇਰੀ ਹੋ ਜਾਂਦੇ ਆ। ਉਹਦੀ ਸੂਰਮਤਾਈ ਹੈ ਮਾਲਕ ਦੀ ਜਿਹਦੀ ਸਾਨੂੰ ਬਖਸ਼ੀ ਹੋਈ ਹੈ। ਮਹਾਰਾਜ ਜੀ ਕਹਿੰਦੇ ਸੂਰਮ ਮੈਂ ਸੂਰਾ ਤੂੰ ਕਹੀਏ, ਇਸ ਕਰਕੇ ਸੂਰਮਿਆਂ ਦੇ ਵੀ ਤੁਸੀਂ ਸੂਰਮੇ ਹੋ। ਭੋਗਨ ਮੈਂ ਭੋਗੀ, ਤੇ ਸੰਸਾਰ ਵਿੱਚ ਭੋਗੀ ਲੋਕਨ। ਮਹਾਰਾਜ ਜੀ ਕਹਿੰਦੇ ਜਿਹੜੇ ਅਸੀਂ ਭੋਗ ਭੋਗਦੇ ਹਾਂ, ਪੰਜਵੇਂ ਪਾਤਸ਼ਾਹ ਜੀ ਕਹਿੰਦੇ ਉਹ ਵੀ ਤੁਹਾਡੇ ਭੋਗ ਬਖਸ਼ੇ ਹੋਏ ਹਨ। ਸਭ ਤੋਂ ਵੱਡੇ ਭੋਗਣ ਹਾਰੇ ਤੁਸੀਂ ਹੋ। ਗ੍ਰਿਹਸਤਨ ਮੈਂ ਤੂੰ ਵੱਡੋ ਗ੍ਰਿਹਸਤੀ, ਜੋਗਨ ਮੈਂ ਜੋਗੀ। ਤੇ ਮਹਾਰਾਜ ਜੀ ਕਹਿੰਦੇ ਜੇ ਕਹੀਏ ਕਿ ਅਸੀਂ ਬੜੇ ਵੱਡੇ ਗ੍ਰਿਹਸਤੀ ਹਾਂ, ਆਪਣੇ ਆਪ ਨੂੰ ਕਹੀਏ ਅਸੀਂ, ਤੇ ਸਾਡਾ ਤਾਂ ਛੋਟਾ ਜਿਹਾ ਪਰਿਵਾਰ ਹੋਏਗਾ, ਅਸੀਂ ਗ੍ਰਿਹਸਤੀ ਹਾਂ, ਪਰ ਦੁਨੀਆ ਸਾਰੀ ਉਹਦਾ ਪਰਿਵਾਰ ਹੈ, ਉਹ ਵੱਡਾ ਗ੍ਰਿਹਸਤੀ ਹੈ। ਜਿੰਨੇ ਅਸੀਂ ਆ ਸਾਰੇ ਉਹਦੇ ਬਾਰਕਾਂ ਬੱਚੇ ਹਾਂ। ਗ੍ਰਿਹਸਤਮਾਨ ਲੋਕ, ਜਿੰਨੀ ਦੁਨੀਆ ਉਹ ਮਾਲਕ ਦੀ ਹੈ, ਉਹ ਸਾਡਾ ਮਾਂ ਪਿਓ ਹੈ ਪਰਮੇਸ਼ਰ, ਇਸ ਵਾਸਤੇ ਉਹ ਵੱਡਾ ਗ੍ਰਿਹਸਤੀ ਹੈ। ਗ੍ਰਿਹਸਤਨ ਮੈਂ ਤੂੰ ਵੱਡੋ ਗ੍ਰਿਹਸਤੀ, ਇਸ ਕਰਕੇ ਦੁਨੀਆ ਸਾਰੀ ਤੇਰੀ ਮਾਲਕ ਆ, ਤੇਰੀ ਬਖਸ਼ੀ ਹੋਈ ਦੁਨੀਆ ਹੈ, ਇਸ ਕਰਕੇ ਤੁਸੀਂ ਸਭ ਤੋਂ ਵੱਡੇ ਗ੍ਰਿਹਸਤੀ ਹੋ। ਜੋਗਨ ਮੈਂ ਜੋਗੀ, ਮਹਾਰਾਜ ਜੀ ਕਹਿੰਦੇ ਜੇ ਜੋਗੀ ਲੋਕ ਹਨ ਨਾ, ਜੋਗ ਧਾਰਨਾ ਜਿਹਨੇ ਕੀਤੀ, ਜੋਗ ਸਾਧਨ 84 ਸਿੱਧ ਜੋਗੀ ਹੋਏ, ਮਹਾਰਾਜ ਜੀ ਕਹਿੰਦੇ ਉਹ ਵੀ ਤੇਰਾ ਹੀ ਜੋਗ ਬਖਸ਼ਿਆ ਹੋਇਆ। ਉਹਨਾਂ ਅੰਦਰ ਜਿਹੜਾ ਜੋਗ ਹੈ ਨਾ, ਉਹਨਾਂ ਅੰਦਰ ਜਿਹੜਾ ਗਿਆਨ ਹੈ ਜੋਗ ਮੱਤ ਦਾ, ਇਹ ਵੀ ਮਾਲਕਾ ਤੇਰਾ ਹੀ ਦਿੱਤਾ ਹੋਇਆ। ਇਸ ਵਾਸਤੇ ਤੁਸੀਂ ਵੱਡੇ ਜੋਗਨ ਹੋ, ਜੋਗਨ ਮੈਂ ਜੋਗੀ। ਮਹਾਰਾਜ ਜੀ ਕਹਿੰਦੇ ਜੋਗੀਆਂ ਦੇ ਵੀ ਤੁਸੀਂ ਜੋਗੀ ਹੋ। ਕਰਤਨ ਮੈਂ ਤੂੰ ਕਰਤਾ ਕਹੀਏ, ਆਚਰਨ ਮੈਂ ਆਚਾਰੀ। ਮਹਾਰਾਜ ਜੀ ਕਹਿੰਦੇ ਕਰਤਨ ਮੈਂ ਤੂੰ ਕਰਤਾ ਕਹੀਏ, ਮੋਹਰੀਆਂ ਦੇ ਵੀ ਤੁਸੀਂ ਮੋਹਰੀ ਹੋ, ਕਰਤੇ ਧਰਤੇ ਹੋ, ਸ੍ਰਿਸ਼ਟੀ ਦੇ ਮਾਲਕ ਹੋ। ਕਰਤਾ ਨੂੰ ਕਹਿੰਦੇ ਜਿਹੜਾ ਕਰਨਹਾਰ ਹੈ, ਸਾਰਾ ਕੁਝ ਕਰਦਾ ਜਿਹੜਾ। ਆਪਾਂ ਤਾਂ ਦੋ ਚਾਰ ਦੇ ਮੋਹਰੀ ਹੋਵਾਂਗੇ ਨਾ, ਸਿਆਣੇ ਬਣਾਂਗੇ ਅਸੀਂ, ਪਰ ਮਾਲਕ ਤੋਂ ਵੱਡਾ ਸਿਆਣਾ ਕੌਣ ਹੈ? ਕਰਤਾ ਧਰਤਾ ਉਹ ਸਾਰਿਆਂ ਦੀ ਮੋਹਰੀ ਹੈ, ਸ੍ਰਿਸ਼ਟੀ ਦਾ ਮਾਲਕ ਹੈ, ਇਸ ਕਰਕੇ ਉਹਦਾ ਨਾਮ ਕਰਤਾ ਹੈ। ਕਰਤਾ ਕਹੀਏ, ਤਾਂ ਹੀ ਮਹਾਰਾਜ ਜੀ ਕਹਿੰਦੇ ਤੈਨੂੰ ਕਰਤਾ ਕਿਹਾ ਜਾਂਦਾ। ਚਾਰਨ ਮੈਂ ਅਚਾਰੀ, ਤੇ ਮਹਾਰਾਜ ਜੀ ਕਹਿੰਦੇ ਚਾਰੀ ਲੋਕ ਜਿਹੜੇ ਹਨ ਉਹ ਉਹਨਾਂ ਦੇ ਵੀ ਤੁਸੀਂ ਅਚਾਰਨ ਦੇ ਅਚਾਰੀ ਹੋ। ਸਾਹਨ ਮੈਂ ਤੂੰ ਸਾਚਾ ਸਾਹਾ, ਵਪਾਰਨ ਮੈਂ ਵਪਾਰੀ। ਮਹਾਰਾਜ ਜੀ ਕਹਿੰਦੇ ਸ਼ਾਹਾਂ ਦੇ ਵੀ ਤੁਸੀਂ ਸ਼ਾਹ ਹੋ। ਅਕਾਲ ਪੁਰਖ ਜੀਓ, ਸ਼ਾਹਨ ਸ਼ਾਹ ਲੋਕ ਹੁੰਦੇ ਹਨ ਜਿਨ੍ਹਾਂ ਕੋਲ ਬਹੁਤ ਸ਼ਾਹੂਕਾਰ ਜਿਨ੍ਹਾਂ ਨੂੰ ਕਿਹਾ ਜਾਂਦਾ ਹੈ। ਤੇ ਮਹਾਰਾਜ ਜੀ ਕਹਿੰਦੇ ਤੂੰ ਸ਼ਾਹਾਂ ਦੇ ਸ਼ਾਹ ਹੋ ਤੁਸੀਂ। ਬਚਨ ਕਰਦੇ ਨੇ ਪਾਤਸ਼ਾਹ ਜੀ, ਦੀਨ ਦੁਨੀ ਦਾ ਪਾਤਸ਼ਾਹ, ਪਾਤਸ਼ਾਹ ਪਾਤਸ਼ਾਹ ਅਡੋਲਾ। ਮਹਾਰਾਜ ਜੀ ਕਹਿੰਦੇ ਤੁਸੀਂ ਸ਼ਾਹਾਂ ਦੇ ਵੀ ਸ਼ਾਹ ਹੋ। ਤੇ ਵਪਾਰਨ ਮੈਂ ਵਪਾਰੀ, ਵਪਾਰ ਜੇ ਸੰਸਾਰ ਵਿੱਚ ਚੱਲਦਾ ਨਾ, ਸ੍ਰਿਸ਼ਟੀ ਵਿੱਚ ਕੋਈ ਵਪਾਰੀ ਹੈ, ਉਹੀ ਮਹਾਰਾਜ ਜੀ ਕਹਿੰਦੇ ਤੁਹਾਡਾ ਬਖਸ਼ਿਆ ਵਪਾਰ ਹੈ, ਤੁਹਾਡੀ ਕਿਰਪਾ ਦੇ ਨਾਲ ਹੀ ਉਹ ਚੱਲਦਾ, ਇੱਕ ਸਕਿੰਟ ਵਿੱਚ ਬੰਦ ਹੋ ਜਾਂਦਾ ਸਾਰਾ ਕੁਝ, ਤਹਿਸ ਨਹਿਸ ਹੋ ਜਾਂਦਾ। ਇਸ ਕਰਕੇ ਉਹਦੇ ਪਿੱਛੇ ਵੀ ਤੁਸੀਂ ਖੜੇ ਹੋ। ਦਰਬਾਰਨ ਮੈਂ ਤੇਰੋ ਦਰਬਾਰਾ, ਸਰਨ ਪਾਲਨ ਟੀਕਾ। ਜੇ ਕੋਈ ਕਹੇ ਕਿ ਦਰਬਾਰ, ਲੋਕਾਂ ਦੇ ਦਰਬਾਰ ਵੱਡੇ ਹਨ, ਇਹ ਝੂਠ ਹੈ। ਮਹਾਰਾਜ ਜੀ ਦੇ ਦਰਬਾਰ ਤੋਂ ਵੱਡਾ ਕਿਸੇ ਦਾ ਦਰਬਾਰ ਨਹੀਂ, ਜਿੱਥੇ ਦਰਬਾਰਾਂ ਦੇ ਦਰਬਾਰੀ ਵੀ ਆਣ ਕੇ ਉਹਦੇ ਚਰਨਾਂ ਤੇ ਢਹਿੰਦੇ ਹਨ, ਉਹਦੇ ਦਰ ਤੇ ਆਣ ਕੇ ਮੰਗਤੇ ਬਣ ਕੇ ਮੰਗਦੇ ਹਨ। ਮਹਾਰਾਜ ਜਦੋਂ ਸਰੀਰ 'ਚ ਸਨ ਉਦੋਂ ਵੀ ਵੱਡੇ ਵੱਡੇ ਬਾਦਸ਼ਾਹ ਆਣ ਕੇ ਉਹਨਾਂ ਦੇ ਚਰਨਾਂ ਦੇ ਭਿਖਾਰੀ ਬਣੇ, ਉਹਨਾਂ ਤੋਂ ਦਾਤਾਂ ਲਈਆਂ, ਮਹਾਰਾਜ ਦੇ ਹੁਕਮ ਦੇ ਨਾਲ ਉਹਨਾਂ ਨੇ ਜਿੱਤਾਂ ਪ੍ਰਾਪਤ ਕੀਤੀਆਂ। ਤੇ ਅੱਜ ਵੀ ਉਹਦੇ ਚਰਨਾਂ ਤੇ ਆਣ ਕੇ ਵੱਡੇ ਵੱਡੇ ਦੇਖੋ ਮੰਤਰੀ, ਵੇਖੋ, ਰਾਜੇ ਮਹਾਰਾਜੇ ਉਹਨਾਂ ਦੇ ਚਰਨਾਂ ਵਿੱਚ ਆਣ ਕੇ ਉਹਦੇ ਦਰਬਾਰ ਤੇ ਸਿਜਦਾ ਕਰਦੇ ਹਨ, ਉਹਦੇ ਚਰਨਾਂ ਤੇ ਮੰਗਤੇ ਬਣ ਕੇ ਮੰਗਦੇ ਹਨ, ਕਿਉਂਕਿ ਉਹਦੇ ਘਰ ਦੇ ਵਿੱਚ ਕਿਸੇ ਨੂੰ ਮੋੜਿਆ ਨਹੀਂ ਜਾਂਦਾ। ਸਰਨ ਪਾਲਨ ਟੀਕਾ, ਜਿਹੜਾ ਵੀ ਸਰਨ ਆ ਜਾਂਦਾ ਨਾ, ਮਹਾਰਾਜ ਜੀ ਕਹਿੰਦੇ ਸਰਨ ਆਏ ਨੂੰ ਮਾਲਕ ਗਲ ਲਾਉਂਦਾ ਹੈ, ਉਹਨੂੰ ਮੋੜਦਾ ਨਹੀਂ, ਖਾਲੀ ਝੋਲੀ ਨਹੀਂ ਕਰਦਾ ਉਹਦੀ। ਜਿਹੜਾ ਕੋਈ ਖਾਲੀ ਆਉਂਦਾ ਉਹਦੀ ਝੋਲੀ ਭਰ ਕੇ ਭੇਜਦਾ। ਇਸ ਕਰਕੇ ਉਹਦਾ ਦਰਬਾਰ ਸਾਰਿਆਂ ਤੋਂ ਵੱਡਾ ਹੈ। ਦਰਬਾਰਨ ਮੈਂ ਤੇਰੋ ਦਰਬਾਰਾ, ਸਰਨ ਪਾਲਨ ਟੀਕਾ। ਕਿਉਂ ਹੈ ਮਹਾਰਾਜ ਜੀ ਕਹਿੰਦੇ ਤੁਸੀਂ ਸਾਰਿਆਂ ਨੂੰ ਸਰਨ ਆਇਆਂ ਨੂੰ ਪਾਲਦੇ ਹੋ। ਪਾਲਦੀ ਹੈ ਨਾ ਮਹਾਰਾਜ ਜੀ, ਸਾਹਮਣੇ ਸਾਡੇ ਆ ਜਾਂਦਾ, ਇਹਦਾ ਰਿਜ਼ਲਟ ਆ ਜਾਂਦਾ, ਉੱਤਰ ਆ ਜਾਂਦਾ ਸਾਹਮਣੇ ਕਿ ਉਹਦੇ ਘਰ ਵਿੱਚ ਜਦੋਂ ਕੋਈ ਵੀ ਹੁੰਦਾ, ਕਿਸੇ ਵਰਨ ਦਾ ਵੀ ਕੋਈ ਮੰਗਤਾ ਆ ਜਾਵੇ, ਸ਼ਾਹੂਕਾਰ ਆ ਜਾਵੇ, ਰਾਜਾ ਆ ਜਾਵੇ, ਤੇ ਉਹਦੇ ਦਰ ਘਰ ਤੋਂ ਸਭ ਕੁਝ ਮਿਲਦਾ, ਪ੍ਰਸ਼ਾਦਾ ਮਿਲਦਾ, ਭੋਜਨ ਮਿਲਦਾ ਖਾਣ ਵਾਸਤੇ। ਸੰਗਤ ਜੀ, ਉੱਥੇ ਦੁੱਖੜੇ ਸੁਣੇ ਜਾਂਦੇ ਹਨ, ਉਹਦੀ ਸ਼ਰਨ ਦੇ ਵਿੱਚ ਸਾਰਿਆਂ ਨੂੰ ਸੁੱਖ ਮਿਲਦਾ ਹੈ। ਇਸ ਕਰਕੇ ਉਹਦਾ ਦਰਬਾਰ ਵੱਡਾ। ਦਰਬਾਰਨ ਮੈਂ ਤੇਰੋ ਦਰਬਾਰਾ, ਸਰਨ ਪਾਲਨ ਟੀਕਾ। ਲਖਮੀ ਕੇਤਕ ਗਣੀ ਨਾ ਜਾਈਐ, ਗਣ ਨਾ ਸਕੋ ਸਿੱਕਾ। ਮਹਾਰਾਜ ਜੀ ਕਹਿੰਦੇ ਦੁਨੀਆ ਦੇ ਅਸੀਂ ਪੈਸੇ ਗਿਣ ਲਵਾਂਗੇ, ਪਰ ਲక్ష్ਮੀ ਦੇਖੋ ਉਹਦੇ ਦਰ ਘਰ ਦੀ ਦਾਸੀ ਹੈ, ਉਹਦੇ ਦਰ ਦੇ ਸਿੱਕੇ ਨਹੀਂ ਅਸੀਂ ਗਿਣ ਸਕਦੇ। ਜਿਹੜੇ ਉਹਦੇ ਦਰ ਤੇ ਸਿੱਕੇ ਚੜ੍ਹਦੇ ਹਨ, ਮਾਇਆ ਚੜ੍ਹਦੀ ਹੈ, ਉਹ ਗਿਣ ਨਹੀਂ ਸਕਦੇ ਦੁਨੀਆ ਤੇ ਕਿੰਨੀ ਕੁ ਚੜ੍ਹਦੀ ਹੈ। ਇਸ ਕਰਕੇ ਉਹਦੀ ਲక్ష్ਮੀ ਕੇਤਕ ਗਣੀ ਨਾ ਜਾਈ। ਮਹਾਰਾਜ ਜੀ ਕਹਿੰਦੇ ਲక్ష్ਮੀ ਤਾਂ ਉਹਦੇ ਦਰ ਦੀ ਦਾਸੀ ਹੈ, ਰਹਿੰਦੀ ਉਹਦੇ ਚਰਨਾਂ ਵਿੱਚ ਮਾਲਕ ਦੇ, ਉਹ ਗਿਣੀ ਨਹੀਂ ਜਾ ਸਕਦੀ। ਦੁਨੀਆ ਦੀ ਮਾਇਆ ਅਸੀਂ ਗਿਣ ਲਵਾਂਗੇ, ਸ੍ਰਿਸ਼ਟੀ ਦੀ ਮਾਲਕ ਦੀ ਮਾਇਆ ਨੂੰ ਅਸੀਂ ਗਿਣ ਵੀ ਨਹੀਂ ਸਕਦੇ। ਮਹਾਰਾਜ ਜੀ ਕਹਿੰਦੇ ਲਖਮੀ ਕੇਤਕ ਗਣੀ ਨਾ ਜਾਈਐ, ਗਣ ਨਾ ਸਕੋ ਸਿੱਕਾ। ਨਾਮਨ ਮੈਂ ਤੇਰੂ ਪ੍ਰਭ ਨਾਮਾ, ਗਿਆਨਨ ਮੈਂ ਗਿਆਨੀ। ਮਹਾਰਾਜ ਜੀ ਕਹਿੰਦੇ ਦੁਨੀਆ ਦੇ ਨਾਮ ਹੋਣਗੇ ਠੀਕ ਹੈ, ਪਰ ਤੇਰੇ ਨਾਮ ਤੋਂ ਵੱਡਾ ਕੋਈ ਦੁਨੀਆ ਤੇ ਨਾਮ ਨਹੀਂ ਹੈ, ਕਿਉਂਕਿ ਤੇਰਾ ਨਾਮ ਹੈ ਜਿਹੜਾ ਸਤ ਸਰੂਪ ਹੈ, ਜਿਹੜਾ ਜੀਭਾ ਤੈਨੂੰ ਲੈ ਲੈਂਦਾ ਉਹ ਅੰਬਰ ਹੋ ਜਾਂਦਾ ਹੈ। ਐਸਾ ਨਾਮ ਹੈ ਕਿਸੇ ਦਾ? ਬਨੌਟੀ ਨਾਮ ਲੋਕ ਚੁੱਕੀ ਫਿਰਨਗੇ, ਜਿਨ੍ਹਾਂ ਨੂੰ ਦੱਸਦੇ ਵੀ ਨਹੀਂ, ਚੋਰਾਂ ਦੀ ਤਰ੍ਹਾਂ ਉਹਨਾਂ ਨੂੰ ਲੁਕਾਉਂਦੇ ਹਨ। ਹਾਂ, ਕਿਉਂਕਿ ਚੋਰੀ ਇੱਥੋਂ ਕੀਤਾ ਹੋਇਆ, ਚੋਰੀ ਕੀਤੀ ਹੋਈ ਚੀਜ਼ ਨੂੰ ਹੀ ਅਸੀਂ ਲੁਕਾਉਂਦੇ ਹਾਂ ਕਿ ਕੋਈ ਦੇਖ ਨਾ ਲਵੇ ਵੀ ਇਹ ਚੋਰੀ ਕੀਤੀ ਹੋਈ ਚੀਜ਼ ਹੈ, ਦੇਖ ਲਈ ਫੜੇ ਜਾਵਾਂਗੇ। ਕਿਤੇ ਐ ਥੋੜਾ ਹੁੰਦਾ ਕਿ ਨਾਮ ਅਸੀਂ ਲੁਕਾ ਕੇ ਰੱਖੀਏ। ਨਾਮ ਦੇਖੋ, ਇਹ ਨਾਮ ਹੈ ਨਾ ਗੁਰੂ ਗ੍ਰੰਥ ਸਾਹਿਬ ਦੀ ਬਾਣੀ, ਇੱਕ ਓੰਕਾਰ ਤੋਂ ਲੈ ਕੇ ਇੱਕ ਇੱਕ ਲਫ਼ਜ਼ ਸਾਨੂੰ ਸਿੱਖਿਆ ਦਿੰਦਾ ਹੈ। ਇਹ ਨਾਮ ਹੈ ਕਿ ਜਿਹੜਾ ਸਾਰੀ ਦੁਨੀਆ ਤੇ ਕੰਨਾਂ ਦੇ ਵਿੱਚ ਪਿਆ, ਜਿਹੜੇ ਲੁਕਾਂਦੇ ਫਿਰੀਏ ਉਹ ਨਾਮ ਥੋੜਾ। ਮਹਾਰਾਜ ਜੀ ਕਹਿੰਦੇ ਇਹਦਾ ਨਾਮ ਤੋਂ ਵੱਡਾ ਕੋਈ ਨਾਮ ਨਹੀਂ ਹੈ। ਨਾਮਨ ਮੈਂ ਤੇਰੋ ਪ੍ਰਭ ਨਾਮਾ, ਗਿਆਨਨ ਮੈਂ ਗਿਆਨੀ। ਮਹਾਰਾਜ ਜੀ ਕਹਿੰਦੇ ਗਿਆਨ ਤੋਂ ਇਸ ਤੋਂ ਵੱਡਾ ਕੋਈ ਸ੍ਰਿਸ਼ਟੀ 'ਚ ਗਿਆਨ ਵੀ ਨਹੀਂ ਹੈ। ਸਤਿਗੁਰੂ ਤੋਂ ਬਿਨਾਂ ਸਾਨੂੰ ਕੋਈ ਗਿਆਨ ਨਹੀਂ ਦਰਸਾ ਸਕਦਾ। ਜਿੰਨਾ ਮਰਜ਼ੀ ਕੋਈ ਸਮਰੱਥ ਹੋਏ, ਜਿੰਨਾ ਮਰਜ਼ੀ ਕੋਈ ਕਹੀ ਜਾ ਮੈਂ ਵੱਡਾ ਗਿਆਨੀ ਹਾਂ, ਪਰ ਜਿਹੜਾ ਬਾਣੀ ਚੋਂ ਸਾਨੂੰ ਗਿਆਨ ਮਿਲ ਜਾਣਾ, ਕੋਈ ਦੁਨੀਆ ਦਾ ਹੋਰ ਕੋਈ ਗਿਆਨਵਾਨ ਨਹੀਂ ਦੇ ਸਕਦਾ। ਇਸ ਕਰਕੇ ਮਾਲਕ ਵੱਡੇ ਗਿਆਨੀ ਹਨ, ਉਹਨਾਂ ਤੋਂ ਵੱਡਾ ਕੋਈ ਗਿਆਨਵਾਨ ਨਹੀਂ ਹੈ ਸੱਚੇ ਪਾਤਸ਼ਾਹ ਤੋਂ। ਨਾਮਨ ਮੈਂ ਤੇਰੋ ਪ੍ਰਭ ਨਾਮਾ, ਗਿਆਨਨ ਮੈਂ ਗਿਆਨੀ, ਜੁਗਤਨ ਮੈਂ ਤੇਰੀ ਪ੍ਰਭ ਜੁਗਤਾ, ਇਸ਼ਨਾਨਨ ਮੈਂ ਇਸ਼ਨਾਨੀ। ਮਹਾਰਾਜ ਜੀ ਕਹਿੰਦੇ ਸਾਰੀਆਂ ਜੁਗਤਾਂ ਤੋਂ ਤੇਰੀ ਵੱਡੀ ਜੁਗਤ ਹੈ। ਮਹਾਰਾਜ ਜੀ ਕਹਿੰਦੇ ਤੇਰੀ ਜੁਗਤ ਦੇ ਸਾਹਮਣੇ ਦੁਨੀਆ ਦੀ ਜੁਗਤ ਫੇਲ ਹੈ। ਇਸ਼ਨਾਨਨ ਮੈਂ ਇਸ਼ਨਾਨੀ, ਸਭ ਤੋਂ ਵੱਡੇ ਤੁਸੀਂ ਇਸ਼ਨਾਨੀ ਹੋ। ਮਹਾਰਾਜ ਜੀ ਕਹਿੰਦੇ ਕਿਉਂਕਿ ਤੁਸੀਂ ਆਤਮਾ ਦਾ ਇਸ਼ਨਾਨ ਕਰਾ ਦਿੰਦੇ ਹੋ। ਦੁਨੀਆ ਸਰੀਰਕ ਕਰਕੇ ਭਾਵੇਂ ਇਸ਼ਨਾਨ ਕਰਦੀ ਹੋਵੇ ਤੇ ਮਨ ਮੈਲੇ ਹਨ, ਪਰ ਜਿਹੜਾ ਤੁਹਾਡੇ ਕੋਲ ਆ ਜਾਂਦਾ ਨਾ, ਉਹ ਆਤਮਾ ਦਾ ਇਸ਼ਨਾਨ ਕਰਾ ਲੈਂਦਾ ਬਾਣੀ ਪੜ੍ਹ ਕੇ, ਉਹਦੇ ਅੰਦਰੋਂ ਮੈਲ ਤਾਰ ਦਿੰਦੇ ਹੋ, ਅੰਦਰਲੀ ਮੈਲ ਤਾਰ ਦਿੰਦੇ ਹੋ, ਅੰਦਰੋਂ ਧੋ ਦਿੰਦੇ ਹੋ, ਅੰਦਰੋਂ ਮੱਜਨ ਕਰਾ ਦਿੰਦੇ ਹੋ। ਇਸ ਕਰਕੇ ਤੁਸੀਂ ਵੱਡੇ ਇਸ਼ਨਾਨੀ ਵੀ ਹੋ। ਮਹਾਰਾਜ ਜੀ ਕਹਿੰਦੇ, ਪੰਜਵੇਂ ਪਾਤਸ਼ਾਹ ਜੀ ਕਹਿੰਦੇ ਤੁਸੀਂ ਇਸ਼ਨਾਨੀ ਵੀ ਹੋ, ਤੁਹਾਡੇ ਵਰਗਾ ਇਸ਼ਨਾਨ ਕੋਈ ਕਰਾ ਨਹੀਂ ਸਕਦਾ। ਬਾਹਰੋਂ ਭਾਵੇਂ ਅਸੀਂ ਰਗੜ ਰਗੜ ਕੇ ਮੈਲ ਤਾਰਦੇ ਰਹੀਏ, ਪਰ ਜਿੰਨਾ ਚਿਰ ਮਹਾਰਾਜ ਇਸ਼ਨਾਨ ਨਹੀਂ ਕਰਾਉਣਗੇ, ਅਸੀਂ ਮੈਲੇ ਦੇ ਮੈਲੇ ਹੀ ਰਵਾਂਗੇ ਸਾਰੀ ਜ਼ਿੰਦਗੀ। ਉਹਦੀ ਬਾਣੀ ਰਾਹੀਂ ਸਾਨੂੰ ਜਦੋਂ ਇਸ਼ਨਾਨ ਹੋਏਗਾ ਨਾ, ਉਸ ਦਿਨ ਸਾਡੀ ਆਤਮਾ ਸੁੱਧ ਹੋ ਜਾਵੇਗੀ। ਫਿਰ ਬਾਹਰੋਂ ਭਾਵੇਂ ਕਰੀਏ ਨਾ ਕਰੀਏ ਕੋਈ, ਮਹਾਰਾਜ ਜੀ ਕਹਿੰਦੇ ਉਹਦਾ ਕੋਈ ਲੈਣ ਦੇਣ ਨਹੀਂ ਬਾਣੀ ਦੇ ਨਾਲ। ਜਦੋਂ ਅੰਦਰੋਂ ਇਸ਼ਨਾਨ ਹੋਣ ਲੱਗ ਜਾਂਦਾ ਨਾ ਬਾਣੀ ਨੂੰ ਪੜ੍ਹ ਪੜ੍ਹ ਕੇ, ਤੇ ਅੰਦਰੋਂ ਹੀ ਇੰਨਾ ਨਿਰਮਲ ਹੋ ਜਾਂਦਾ ਮਨੁੱਖ, ਬਾਹਰੋਂ ਆਪਣੇ ਆਪ ਹੀ ਸੁੱਧ। ਜੇ ਅੰਦਰੋਂ ਸੁੱਧ ਹੈ ਨਾ ਮਨੁੱਖ, ਨਿਰਮਲ ਹੈ, ਤੇ ਬਾਹਰੋਂ ਕੋਈ ਬਹੁਤੇ ਵੇਸ ਧਾਰਨ ਕਰਨ ਦੀ ਫਿਰ ਲੋੜ ਨਹੀਂ ਪੈਂਦੀ। ਸਿੱਧਨ ਮੈਂ ਤੇਰੀ ਪ੍ਰਭ ਸਿੱਧਾ, ਕਰਮਨ ਸਿਰ ਕਰਮਾ। ਮਹਾਰਾਜ ਜੀ ਕਹਿੰਦੇ ਸਾਰੀਆਂ ਸਿੱਧੀਆਂ ਤੋਂ ਵੱਡੀ ਤੇਰੀ ਸਿੱਧਾ। ਮਹਾਰਾਜ ਜੀ ਕਹਿੰਦੇ ਤੁਸੀਂ ਕਿਉਂ ਸਮਰੱਥ ਹੋ, ਤੁਹਾਡੇ ਕੋਲ ਸਾਰੀਆਂ ਸਿੱਧੀਆਂ ਹਨ। ਭਾਵੇਂ ਕੋਈ ਸਿੱਧ ਲੋਕ ਕਹੀ ਜਾਣ ਕਿ ਅਸੀਂ ਸਿੱਧੀਆਂ ਹਾਸਲ ਕੀਤੀਆਂ ਹਨ, ਕੋਈ ਕਿੰਨੀਆਂ ਸਿੱਧੀਆਂ ਹਾਸਲ ਕਰਦਾ, ਕੋਈ ਕਿੰਨੀਆਂ, ਪਰ ਤੁਹਾਡੇ ਕੋਲ ਤਾਂ ਲਿਸਟ ਪਰੇ ਹੈ। ਮਹਾਰਾਜ ਜੀ ਕਹਿੰਦੇ ਗਿਣਤੀ ਤੋਂ ਪਰੇ ਸਿੱਧੀਆਂ ਨੇ। ਸਿੱਧਨ ਮੈਂ ਤੇਰੀ ਪ੍ਰਭ ਸਿੱਧਾ, ਕਰਮਨ ਸਿਰ ਕਰਮਾ। ਤੇ ਮਹਾਰਾਜ ਜੀ ਕਹਿੰਦੇ ਆਗਿਆ ਮੈਂ ਤੇਰੀ ਪ੍ਰਭ ਆਗਿਆ, ਹੁਕਮਨ ਸਿਰ ਹੁਕਮਾ।
ਤੇ ਮਹਾਰਾਜ ਜੀ ਕਹਿੰਦੇ ਤੇਰੀ ਆਗਿਆ ਅੱਗੇ ਸਾਰੀਆਂ ਆਗਿਆ ਫੇਲ ਹੋ ਜਾਂਦੀਆਂ ਨੇ। ਜਦੋਂ ਤੁਸੀਂ ਆਗਿਆ ਕਰ ਦਿੰਦੇ ਹੋ ਨਾ, ਉਹਨੂੰ ਕੋਈ ਨਾ ਨਹੀਂ ਕਰ ਸਕਦਾ। ਤੇਰੀ ਆਗਿਆ ਦੇ ਵਿੱਚ ਦੇਖੋ ਕਾਲ ਆਣ ਖੜਦਾ, ਤੇਰੀ ਆਗਿਆ ਵਿੱਚ ਦੁਨੀਆ ਖੜ ਸਕਦੀ ਹੈ। ਤੁਹਾਡੀ ਆਗਿਆ ਐਸੀ ਆਗਿਆ ਮੈਂ ਤੇਰੀ ਪ੍ਰਭ ਆਗਿਆ ਹੁਕਮਨ ਸਿਰ ਹੁਕਮਾ। ਮਹਾਰਾਜ ਜੀ ਕਹਿੰਦੇ ਤੁਹਾਡੇ ਤੋਂ ਵੱਡਾ ਕਿਸੇ ਦਾ ਹੁਕਮ ਨਹੀਂ ਚੱਲ ਜਾਵੇ। ਜਿਉ ਬੁਲਾਵੇ ਤਿਉ ਬੋਲੇ ਸੁਆਮੀ ਕੁਦਰਤ ਕਵਨ ਹਮਾਰੀ। ਤੇ ਮਹਾਰਾਜ ਜੀ ਅਖੀਰਲੀ ਬੇਨਤੀ ਦੀ ਤੁਕ ਉਚਾਰਨ ਕਰਦੇ ਨੇ। ਮਹਾਰਾਜ ਜੀ ਕਹਿੰਦੇ ਜਿਵੇਂ ਤੂੰ ਬੁਲਾਨਾ ਹੈ ਤਿਵੇਂ ਹੀ ਅਸੀਂ ਬੋਲਦੇ ਹਾਂ। ਜਿਉ ਬੁਲਾਵੇ ਤੂੰ ਬੋਲੇ ਸੁਆਮੀ ਕੁਦਰਤ ਕਵਨ ਹਮਾਰੀ। ਮਹਾਰਾਜ ਜੀ ਕਹਿੰਦੇ ਤੇਰੀ ਹੁਕਮ ਦੇ ਵਿੱਚ ਅਸੀਂ ਸਾਰਾ ਕੁਝ ਬੋਲਦੇ ਹਾਂ, ਜਿਵੇਂ ਤੂੰ ਬੁਲਾਉਂਦਾ ਤਿਵੇਂ ਬੋਲਦੇ ਹਾਂ। ਸਾਧ ਸੰਗ ਨਾਨਕ ਜਸ ਗਾਇਓ ਜੋ ਪ੍ਰਭ ਕੀ ਅਤਿ ਪਿਆਰੀ। ਮਹਾਰਾਜ ਜੀ ਬੇਨਤੀ ਕਰਦੇ ਆ, ਨਾਨਕ ਸਾਧ ਸੰਗ ਨਾਨਕ ਜਸ ਗਾਇਓ। ਮਹਾਰਾਜ ਜੀ ਕਹਿੰਦੇ ਮੈਂ ਤਾਂ ਤੁਹਾਡੀ ਸੰਗਤ ਵਿੱਚ ਬਹਿ ਕੇ ਤੁਹਾਡਾ ਹੀ ਜਸ ਗਾਣਾ ਚਾਹੁੰਦਾ ਹਾਂ, ਗਾਉਂਦਾ ਹਾਂ। ਜੋ ਪ੍ਰਭ ਕੀ ਅਤਿ ਪਿਆਰੀ। ਮਹਾਰਾਜ ਜੀ ਕਹਿੰਦੇ ਜੋ ਤੇਰਾ ਜਸ ਗਾਉਂਦਾ ਹੈ ਉਹ ਤੇ ਮਹਾਰਾਜ ਜੀ ਕਹਿੰਦੇ ਸਦਾ ਹੀ ਪ੍ਰਭੂ ਦਾ ਪਿਆਰਾ ਬਣ ਜਾਂਦਾ, ਤੈਨੂੰ ਪਿਆਰਾ ਲੱਗਣ ਲੱਗ ਜਾਂਦਾ। ਮਹਾਰਾਜ ਜੀ ਕਹਿੰਦੇ ਜੋ ਪ੍ਰਭ ਕੀ ਅਤਿ ਪਿਆਰੀ। ਮਹਾਰਾਜ ਜੀ ਕਹਿੰਦੇ ਤੂੰ ਉਹਨੂੰ ਅੱਤ ਦਾ ਪਿਆਰ ਕਰਦਾ ਜਿਹੜਾ ਸਦਾ ਹੀ ਤੇਰਾ ਜਸ ਗਾਉਂਦਾ, ਤੇਰੀ ਭਗਤੀ ਕਰਦਾ, ਤੇਰੀ ਸੰਗਤ ਕਰਦਾ। ਇਹ ਭਾਈ ਅੱਜ ਦੇ ਸ਼ਬਦ ਦੀ ਵਿਚਾਰ ਹੈ। ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰ ਲਿਓ। ਇੱਥੇ ਸ਼ਬਦ 8 ਬੰਦਾਂ ਵਾਲਾ ਅਸ਼ਟਪਦੀ ਸ਼ਬਦ ਸੰਪੂਰਨ ਹੁੰਦਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ।